ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਰਸ਼ ਵੀਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਅੱਡੇ ਤੇ, ਇਸ ਕਿੱਲੇ ਤੇ। ਤੇ ਤਕਰੀਬਨ ਹਰੇਕ ਵੀਡੀਓ ਦੇ ਵਿੱਚ ਨਗ ਵੀਰ ਹੋਣੀ ਸਿਰਫ ਇੱਕ ਅੱਧੇ ਦਿਖਾਉਂਦੇ ਆ, ਠੀਕ ਆ ਜੀ, ਕਿਉਂਕਿ ਸ਼ੌਂਕ ਨਾਲ ਜਿਹੜੇ ਪਸ਼ੂ ਖਰੀਦਦੇ ਆ, ਚੰਗੀਆਂ ਝੋਟੀਆਂ, ਚੰਗੀਆਂ ਮੱਝਾਂ ਆਉਂਦੀਆਂ ਰਹਿੰਦੀਆਂ ਨੇ, ਵਹਿੜਾਂ ਗਾਵਾਂ ਵੀ ਆਉਂਦੀਆਂ ਰਹਿੰਦੀਆਂ ਨੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਆ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। ਤੇ ਸਰਹਾਲੀ ਸਾਹਿਬ ਤੋਂ ਵੀ ਤਕਰੀਬਨ ਕੋਈ 3-4 ਕਿਲੋ, 3-4 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਠੱਠੀਆਂ ਮਹੰਤਾਂ, ਤੇ ਨੌਸ਼ਹਿਰੇ ਪੰਨੂਆਂ ਦੀ ਦੂਰੀ ਅੱਗੇ ਆ। ਜਿਹੜਾ ਨੌਸ਼ਹਿਰੇ ਪੰਨੂਆਂ ਜਿਹੜਾ ਸ਼ਹਿਰ ਆ ਉਹ ਅੱਗੇ ਰਹਿ ਜਾਂਦਾ, ਤਕਰੀਬਨ ਇੱਥੋਂ ਕੋਈ 3 ਕਿਲੋਮੀਟਰ, 4 ਕਿਲੋਮੀਟਰ ਦੀ ਦੂਰੀ ਤੇ। ਪੂਰੀ ਗੱਲਬਾਤ ਕਰਾਂਗੇ ਆਪਾਂ। ਇੱਕ ਜਿਹੜੀ ਤੁਸੀਂ ਆ ਸਾਹਮਣੇ ਦੇਖ ਰਹੇ ਜੇ, ਪਹਿਲਾ ਸੂਆ ਪਲੂਣ ਝੋਟੀ ਸੂਈ ਆ, ਕੱਦ ਵੱਡਾ। ਤਰੀਕ ਤੁਸੀਂ ਇੱਕ ਨੋਟ ਕਰ ਲਓ, 8 ਫਰਵਰੀ, ਤੇ ਸਮਾਂ ਕੋਈ ਦੁਪਹਿਰ ਦੇ 1-1:30 ਵਜੇ ਦਾ ਸਮਾਂ ਹੈ, ਠੀਕ ਹੈ ਜੀ। ਤੇ ਮਾਰਨਿੰਗ ਜਿਹੜੀ ਚਵਾਈ ਆ ਉਹ ਵੀ ਆਪਾਂ ਵੀਰ ਤੋਂ ਪੁੱਛ ਲਵਾਂਗੇ ਵੀ ਕਿੰਨੇ ਕੁ ਵਜੇ ਇਹਨਾਂ ਨੇ ਕੀਤੀ। ਵੈਸੇ 6, 6:30 ਵਜੇ ਮਾਰਨਿੰਗ ਚਵਾਈ ਦਾ ਸਮਾਂ ਤੇ ਹੁਣ ਤਕਰੀਬਨ 1-1:30 ਵਜੇ ਦਾ, ਠੀਕ ਹੈ ਜੀ। ਉਸ ਅਕੋਰਡਿੰਗ ਤੁਸੀਂ ਆਪਦੀ ਜੱਜਮੈਂਟ ਕਰ ਲਿਓ। ਸ਼ਾਮ ਨੂੰ ਬਿਲਕੁਲ ਜਾਂਦੇ ਜਾਂਦੇ ਕਰਮਾਂ ਵਾਲੀ ਜਿਵੇਂ ਹਵਾਨਾ ਚੱਡਾ ਬਿਲਕੁਲ ਤਿਆਰ ਕਰ ਲੂਗੀ। ਤੇ ਕਿਸੇ ਭਰਾ ਨੇ ਚੋ ਕੇ ਵੇਖਣੀ ਹੈ ਤੇ ਆਪਣੇ ਦੋ ਟਾਈਮ, ਤਿੰਨ ਟਾਈਮ ਆਪਣਾ ਸਮੇਂ ਤੋਂ ਸਮਾਂ ਕੱਢ ਕੇ ਤਸੱਲੀ ਕਰਨਾ, ਤੁਸੀਂ ਇੱਥੇ ਵਿਜ਼ਿਟ ਕਰ ਲਿਓ, ਠੀਕ ਹੈ ਜੀ।
ਉਹ ਲੈ ਆ ਲੈ ਲੈ ਲੈ।
ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਅਰਸ਼, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਭਾਜੀ, ਠੀਕ ਠਾਕ।
ਹਾਂਜੀ, ਵਧੀਆ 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 ਵਧੀਆ।
ਅਰਸ਼, ਇੱਕ ਹੀ ਝੋਟੀ ਅੱਜ ਆਪਣੇ ਕੋਲੇ ਵਿਕਾਊ ਆ?
ਹਾਂਜੀ ਵੀਰ ਜੀ, ਹਾਂਜੀ।
ਠੀਕ ਆ। ਤੇ ਵਹਿੜਾਂ ਗਾਵਾਂ ਦੱਸਣ ਡਏ ਵੀ ਦੋ ਸੇਲ ਕਰਤੀਆਂ ਰਾਤ ਕਿਤੇ।
ਹਾਂਜੀ ਹਾਂਜੀ ਵੀਰ ਜੀ, ਬਹੁਤ ਚੰਗੀਆਂ ਵਹਿੜਾਂ ਦੇਤੀਆਂ ਰਾਤ।
ਠੀਕ ਆ ਜੀ। ਤੇ ਮਾਲ ਰੂਟੀਨ ਦੇ ਵਿੱਚ ਤਕਰੀਬਨ ਕੋਈ 1, 2, 3, 4 ਨਗ ਜਿਹੜੇ ਹੁੰਦੇ ਆ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਠੀਕ ਆ। ਆ ਝੋਟੀ ਅਰਸ਼ ਆਪਣੇ ਕੋਲ ਜਿਹੜੀ ਆ ਪਹਿਲਾ ਸੂਆ, ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਵੀਰ?
ਵੀਰ ਜੀ ਨੂੰ 20-25 ਦਿਨ ਹੋ ਗਏ, ਕੋਈ ਮਹੀਨਾ ਲਾ ਲੇ, ਕੋਈ 25 ਦਿਨ ਲਾ ਲੇ, ਤੁਹਾਡੇ ਸਾਹਮਣੇ ਆ ਵੀਰ ਜੀ ਬੱਚਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ 25 ਕੁ ਦਿਨ ਦਾ ਘੱਟੋ ਘੱਟ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ, ਠੀਕ ਹੈ ਜੀ। ਬੱਚਾ ਤੁਹਾਨੂੰ ਦਿਖਾਉਂਦੇ, ਕੱਟਾ ਹੀ ਨਾ?
ਹਾਂਜੀ, ਕੱਟਾ ਵੀਰ ਜੀ, ਕੱਟਾ।
ਲਓ ਜੀ, ਕੱਟਾ ਹੀ ਹੈ ਮਗਰ, ਠੀਕ ਆ। ਮੇਲ ਕਾਫ ਆ, ਆਹ ਬੱਚਾ, ਠੀਕ ਆ ਜੀ। ਤੇ ਮਹੀਨੇ ਦੇ ਆਣ ਬੰਨ ਜਿਹੜਾ ਕੋਈ ਭਰਾ ਸਮਾਂ ਮੰਨ ਲੇ। ਤੇ ਪਹਿਲਾ ਸੂਆ ਝੋਟੀ ਸੂਈ ਆ, ਠੀਕ ਆ ਜੀ। ਕੱਦ ਕੁੱਦ ਪੂਰਾ ਵੱਡਾ, ਮੇਰਾ ਭਰਾ ਕੋਈ ਦੂਰੋਂ ਨੇੜਿਓਂ ਆ ਰਿਹਾ ਤੇ ਤੁਸੀਂ ਇੱਕ ਆਈਡੀਆ ਲਾ ਕੇ ਆਇਓ ਵੀ ਵੱਡੇ ਕੱਦ ਵਿੱਚ ਇਹ ਝੋਟੀ ਆ। ਬਿਲਕੁਲ ਛੋਟਾ ਸਿੰਗ, ਪਤਲੇ ਸਿੰਗ ਆ, ਬਿਲਕੁਲ ਛੋਟੇ ਬਰੀਕ ਆ, ਰਿੰਗ ਸਿੰਗ, ਠੀਕ ਆ ਜੀ।
ਐ
ਤੇ ਇਸ ਵਕਤ ਦੁੱਧ ਦੀ ਕੀ ਸਥਿਤੀ ਹੈ ਇਹਦੇ ਥੱਲੇ?
ਵੀਰ ਜੀ, ਥੱਲੇ ਵਿਖਾਵਾ ਤੇ 11-12 ਕਿਲੋ ਦਾ ਠੰਡਾ ਵੀਰ ਜੀ, ਕੰਡਲਾ 10 ਕਿਲੋ ਦੁੱਧ ਆ ਵੱਡੇ ਵੀਰ ਜੀ, ਕੋਈ ਧਾਰ ਬਣਾ ਮਾਰ ਉਦਾਂ ਹੀ ਭਾਵੇਂ ਲੈ ਜੇ ਝੋਟੀ।
ਹਾਂਜੀ, ਠੀਕ ਆ ਜੀ।
ਹਾਂਜੀ
ਲਓ ਵੀ 10 ਲੀਟਰ, 10 ਕਿਲੋ ਦੋਸਤੋ ਜਿਹੜਾ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ, ਠੀਕ ਆ ਜੀ।
ਹਾਂਜੀ
ਕੋਈ ਭਰਾ ਬੇਸ਼ੱਕ ਆਨਲਾਈਨ ਤਸੱਲੀ ਕਰਾਉਣੀ ਚਾਹੁੰਦਾ, ਕੋਈ ਦੂਰੋਂ ਨੇੜਿਓਂ ਨਹੀਂ ਵਿਜ਼ਿਟ ਕਰ ਸਕਦਾ, ਤੇ ਆਨਲਾਈਨ ਤੁਸੀਂ ਵੀਡੀਓ ਕਾਲ ਤੇ ਤਸੱਲੀ ਕਰਵਾ ਲਿਓ ਜੀ।
ਹਾਂਜੀ ਵੀਰ ਜੀ। ਵੀਰ ਜੀ ਸਵੇਰ ਦੀ।
ਇੱਥੇ ਆਣ ਕੇ ਚੋ ਕੇ ਵੇਖਣੀ ਤੇ ਇੱਥੇ ਆਣ ਕੇ ਚੋ ਕੇ ਵੇਖ ਲਿਆ ਜੀ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਵੀਰ ਜੀ, ਭਾਵੇਂ ਲੱਦਰੇ ਰੱਸਾ ਸੁੱਟ ਕੇ ਚੋਈ ਜਾਓ ਵੱਡੇ ਵੀਰ।
ਆਹ ਠੀਕ ਆ, ਠੀਕ ਆ।
ਹਾਂਜੀ ਵੀਰ ਜੀ,
ਐ ਬਾਕੀ ਚਵਾਈ ਚਵੂਈ ਤੇ ਪੋਲੀ ਆ ਬਿਲਕੁਲ।
ਬਿਲਕੁਲ ਵੀਰ ਜੀ, ਪੋਲੀ, ਕੋਈ ਭੂਰ ਛੱਟਾ ਨਹੀਂ ਵੀਰ ਜੀ, ਬਿਲਕੁਲ ਓਕੇ, ਚੌਵਾਂ ਥਣਾਂ ਵਿੱਚ ਬਾਈ, ਬਿਲਕੁਲ ਵੀਰ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਵੀਰ ਜੀ।
ਤੇ ਅਰਸ਼ ਭਾਈ ਲਿਆਓ ਕੱਢੀਏ ਬਾਹਰ ਨੂੰ, ਇੱਕ ਵਾਰੀ ਤੋਰ ਕੇ ਦਿਖਾਈਏ।
ਲਓ ਵੀ ਠੀਕ ਆ ਜੀ, 10 ਕਿਲੋ ਦੋਸਤੋ ਦੁੱਧ ਤੁਸੀਂ ਨੋਟ ਕਰ ਲਿਆ ਜੀ। ਚੋਣ ਚਾਣ ਦੀ ਚੰਗੀ ਆ, ਠੀਕ ਆ ਜੀ। ਤੇ ਕਿਉਂਕਿ ਮਾਲ ਰੂਟੀਨ ਦੇ ਵਿੱਚ ਆਉਂਦਾ ਇਸ ਘਰੇ, ਠੀਕ ਆ। ਤੇ ਬਾਕੀ ਕੋਈ ਭਰਾ ਆਨਲਾਈਨ ਵੀ ਸੌਦਾ ਕਰ ਲੈਂਦਾ ਤੇ ਇਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ ਵੀ ਚੋਣ ਚਾਣ ਦੀ ਚੰਗੀ ਆ।
ਮੋੜ ਲਈਏ।
ਹਾਂ, ਕੋਈ ਕਢਾ ਦਿਓ ਇੱਥੇ ਲਾਗੇ ਲਾਗੇ ਨਾ, ਕੋਈ ਦੋ ਕੁ ਗੇੜੇ ਕਢਾ ਦਿਆ ਜੀ।
ਬੱਚੇ ਦਾ ਕਰਦੀ। ਹਾਂ, ਆ ਲੈ, ਆ ਲੈ।
ਠੀਕ ਆ ਬਈ, ਠੀਕ ਆ, ਠੀਕ ਆ। ਤੇ ਇਹਦੀ ਡਿਮਾਂਡ ਵੀਰੇ ਕੀ ਕਰਤੀ ਅਰਸ਼, ਕਿੰਨੇ ਦੀ ਦੇਣੀ ਹੈ ਝੋਟੀ?
ਵੀ ਜਿੱਦਾਂ ਦੀ ਝੋਟੀ ਝਾਟੀ ਵੇਲੋ ਤੁਹਾਡੇ ਸਾਹਮਣੇ ਆ, ਮੁੱਲ ਕਰਾਉਣ ਨੂੰ ਵੀਰ ਜੀ ਭਾਵੇਂ 1 15 20 5।
ਹਾਂਜੀ,
ਹਾਂ ਨਾ ਵੀਰ ਜੀ, ਆਪਾਂ 5 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ।
100 ਕਿਲੋਮੀਟਰ ਦੇ ਵਿੱਚ ਵਿੱਚ।
ਹਾਂਜੀ
ਲਓ ਵੀ 1,05,000 ਦੀ ਹੈ।
ਹਾਂਜੀ ਵੀਰ ਜੀ।
ਲਓ ਵੀ 1,05,000 ਦੀ ਪਹੁੰਚ ਹੋ ਜੂਗੀ, ਠੀਕ ਹੈ ਜੀ, 100 ਕਿਲੋਮੀਟਰ ਦੇ ਦਾਇਰੇ ਦੇ ਵਿੱਚ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਮੌਕੇ ਦੇ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਹੈ ਜੀ, ਜਿੰਨਾ ਰੇਟ ਤੁਹਾਨੂੰ ਦੱਸਿਆ ਗਿਆ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ ਵੀਰ ਜੀ।
ਤੇ ਬਾਕੀ ਇਧਰੋਂ ਤੁਹਾਨੂੰ ਠੀਕ, ਮਾਰਨਿੰਗ 7 ਵਜੇ ਕੀਤੀ ਚਵਾਈ।
7 ਵਜੇ ਦੀ ਚਵਾਈ ਉਹਦੀ ਸਵੇਰ ਦੀ। ਹਾਂਜੀ ਵੀਰ ਜੀ, ਕੋਈ ਟਾਈਮ ਤੱਲਾ ਨਹੀਂ ਵੀਰ ਜੀ, ਜਮਾਂ ਹੀ ਬਿਲਕੁਲ ਸਫਾਈ ਵਾਲੀ ਹੈ।
ਠੀਕ ਹੈ ਜੀ। ਲਓ ਵੀ ਮਾਰਨਿੰਗ ਸਵੇਰ 7 ਵਜੇ ਚਵਾਈ ਆ, ਹੁਣ ਤਕਰੀਬਨ ਕੋਈ 1:30 ਵਜੇ ਦਾ ਸਮਾਂ ਹੋਈ ਜਾਂਦਾ, ਠੀਕ ਹੈ ਜੀ, ਦੁਪਹਿਰ ਦਾ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਤੇ ਉਸ ਹਿਸਾਬ ਕਿਤਾਬ ਨਾਲ ਮੇਰਾ ਭਰਾ ਤੁਸੀਂ ਆਪਦੀ ਜੱਜ ਕਰ ਲਿਓ, ਠੀਕ ਹੈ ਜੀ। ਝੋਟੀ ਚੰਗੀ ਆ, ਆਹ ਮਗਰ ਕੱਟਾ ਮੇਲ ਕਾਫ ਆ, ਬਾਕੀ ਕੱਦ ਕੁੱਦ ਪੂਰਾ ਵੱਡਾ। ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ, ਕੱਦ ਵੱਡਾ, ਠੀਕ ਹੈ ਜੀ, ਬਿਲਕੁਲ ਬਿੰਦੀਆਂ ਵਾਲਾ ਲੇਵਾ ਆਪਾਂ ਕਹਿ ਦਿੰਦੇ ਵੀ ਬਟਨਾਂ ਵਾਲਾ ਲੇਵਾ, ਬਿੰਦੀਆਂ ਵਾਲਾ ਲੇਵਾ, ਠੀਕ ਹੈ ਜੀ।
ਹਾਂਜੀ ਵੀਰ ਜੀ, ਪੂਰਾ ਵੀਰ ਜੀ, ਪੂਰਾ। ਹਾਂਜੀ ਵੀਰ ਜੀ।
10 ਕਿਲੋ ਦੁੱਧ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ। ਤੇ ਇੱਕ ਅਰਸ਼ ਬਾਈ ਨੰਬਰ ਆਪਣੇ ਕਰ ਦਿਓ ਸਾਂਝੇ।
ਵੀਰ ਜੀ 9816959717।
ਠੀਕ ਹੈ ਵੀਰੇ। ਲਓ ਵੀ ਇਹ ਨੰਬਰ ਆ ਦੋਸਤੋ, ਨੰਬਰ ਸਕਰੀਨ ਦੇ ਉੱਤੇ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰੋ ਤੁਸੀਂ, ਠੀਕ ਹੈ ਜੀ। ਸੋ ਅੱਜ ਫਿਲਹਾਲ ਜਿਹੜੀ ਇੱਕ ਝੋਟੀ ਆਪਾਂ ਤੁਹਾਨੂੰ ਇਹ ਦਿਖਾਉਣੀ ਸੀਗੀ ਅਰਸ਼ ਵੀਰ ਦੇ ਘਰੋਂ, ਠੀਕ ਹੈ ਜੀ। ਸੋ ਕੱਦ ਕੁੱਦ ਪੂਰਾ ਝੋਟੀ ਦਾ, ਬਾਕੀ ਚਾਹਵਾਨ ਭਰਾ ਤੁਸੀਂ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲਣ ਡਏ ਨੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।